ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੈਸਟਰਨ ਪਾਥ ਲਗਾਤਾਰ ਕੈਨੇਡਾ ਦੇ ਮਲਟੀਪਲ ਵੀਜ਼ਾ ਲੈ ਰਿਹਾ ਜੀ। ਅੱਜ ਵੀ ਇੱਕ ਫੈਮਿਲੀ ਦਾ ਸੁਪਨਾ ਪੂਰਾ ਹੋਇਆ ਕੈਨੇਡਾ ਜਾਣ ਦਾ। ਪੇਰੈਂਟਸ ਸੀ ਜੀ ਇਹਨਾਂ ਦੇ, ਬੇਟੇ ਨੇ ਇਹਨਾਂ ਨੂੰ ਸਪਾਂਸਰ ਕੀਤਾ ਸੀ, ਕੈਨੇਡਾ ਤੋਂ ਸਪਾਂਸਰਸ਼ਿਪ ਆਈ ਸੀ ਔਰ ਕਨਵੋਕੇਸ਼ਨ ਤੇ ਨਹੀਂ ਜਾ ਰਿਹਾ ਜੀ, ਵੈਸੇ ਹੀ ਮਿਲਣ ਜਾ ਰਿਹਾ। ਬਹੁਤ ਸਾਰੇ ਪੇਰੈਂਟਸ ਨੇ ਜਿਹੜੇ ਅ, ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਅਸੀਂ ਵੀਜ਼ਾ ਕਿਸ ਤਰੀਕੇ ਦੇ ਨਾਲ ਲੈ ਸਕਦੇ। ਕਈ ਵਾਰੀ ਅਸੀਂ ਕਨਵੋਕੇਸ਼ਨ ਦੀ ਵੇਟ ਕਰਦੇ ਹਾਂ ਜਾਂ ਬਰਥਡੇ ਜਾਂ ਮੈਰਿਜ ਐਨੀਵਰਸਰੀ ਦੀ ਵੇਟ ਕਰਦੇ ਹਾਂ, ਬਟ ਵਿਦਆਊਟ ਕਿਸੇ ਰੀਜ਼ਨ ਵੀ ਅਸੀਂ ਜਾ ਸਕਦੇ ਹਾਂ। ਤੁਹਾਡੇ ਕੋਲ ਇੱਕ ਅੱਛਾ ਪਲਾਨ ਹੋਣਾ ਚਾਹੀਦਾ। ਸੋ ਪੇਰੈਂਟਸ ਦਾ ਵੀਜ਼ਾ ਲੱਗਾ ਜੀ, ਇਹਨਾਂ ਨੂੰ ਪਾਸਪੋਰਟ ਡਿਲੀਵਰ ਕਰਦੇ ਹਾਂ। ਹਸਬੰਡ ਵਾਈਫ ਦਾ ਵੀਜ਼ਾ ਆਇਆ ਜੀ, ਤੁਸੀਂ ਅ, ਆਪਣੇ ਪਾਸਪੋਰਟ ਤੁਹਾਨੂੰ ਦਿੰਦੇ ਆ ਜੀ ਔਰ ਇਹ ਵੀ ਪਾਸਪੋਰਟ ਸਾਡੇ ਕਲਾਇੰਟਸ ਨੂੰ ਦਿਖਾ ਦਿਓ। ਔਰ ਸਰ, ਅਸੀਂ ਤੁਹਾਡੇ ਤੋਂ ਕੁਝ ਗੱਲ ਪੁੱਛਦੇ ਹਾਂ ਕਿ ਤੁਹਾਡਾ ਐਕਸਪੀਰੀਅੰਸ ਜਿਹੜਾ ਹੈਗਾ ਵੈਸਟਰਨ ਪਾਥ ਦੇ ਨਾਲ ਕਿ- ਅ, ਕਿਹੋ ਜਿਹਾ ਰਿਹਾ, ਕਿਉਂਕਿ ਤੁਸੀਂ ਇੱਕ ਪੁਲਿਸ ਡਿਪਾਰਟਮੈਂਟ ਤੋਂ ਏਐਸਆਈ ਹੋ ਔਰ ਤੁਸੀਂ ਜਾਣਦੇ ਹੋ ਕਿ ਤੁਹਾਡੇ ਕਾਫੀ ਫਾਰਮਸ ਜਿਹੜੇ ਸੀ ਐਮਬੈਸੀ ਨੇ ਸਾਡੇ ਕੋਲੋਂ ਮੰਗਵਾਏ ਸੀ ਔਰ ਅਸੀਂ ਡੇਲੀ ਸਟੇਟਸ ਚੈੱਕ ਕਰਦੇ ਰਹਿੰਦੇ ਹਾਂ ਔਰ ਅਸੀਂ ਕਾਫੀ ਚੀਜ਼ਾਂ ਨੂੰ ਪੂਰਾ ਕੀਤਾ ਸੀ। ਸੋ ਤੁਹਾਡਾ ਸਾਡੇ ਨਾਲ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਬਹੁਤ ਵਧੀਆ ਐਕਸਪੀਰੀਅੰਸ ਰਿਹਾ ਜੀ। ਮੈਂ ਪਹਿਲੀ ਵਾਰੀ ਅਪਲਾਈ ਕੀਤਾ ਸੀ ਅਤੇ ਪਹਿਲੀ ਵਾਰੀ ਮੇਰਾ ਵੀਜ਼ਾ ਲੱਗ ਕੇ ਆ ਗਿਆ।
ਔਰ ਤੁਹਾਡੀ ਮਤਲਬ ਕੋਈ ਵੀ ਟਰੈਵਲ ਹਿਸਟਰੀ ਨਹੀਂ ਸੀ, ਤੁਹਾਡੀ FRESH PASSPORT ਤੇ ਤੁਹਾਡਾ ਵੀਜ਼ਾ ਲੱਗਾ।
ਨਹੀਂ। ਹਾਂਜੀ, ਫਸਟ FRESH PASSPORT 'ਤੇ ਵੀਜ਼ਾ ਲੱਗਾ। ਪਹਿਲਾਂ ਮੇਰੀ ਕੋਈ ਟਰੈਵਲ ਹਿਸਟਰੀ ਨਹੀਂ ਸੀ।
ਤੁਸੀਂ ਸੁਣ ਸਕਦੇ ਹੋ ਜੀ ਕਲਾਇੰਟ ਦੇ ਮੂੰਹੋਂ ਕਿ ਇਹਨਾਂ ਦੀ ਕੋਈ ਵੀ ਟਰੈਵਲ ਹਿਸਟਰੀ ਨਹੀਂ ਸੀ, FRESH PASSPORT ਤੇ ਇਹਨਾਂ ਦਾ ਵੀਜ਼ਾ ਲੱਗਾ, ਬੇਟੇ ਨੇ ਸਪਾਂਸਰ ਕੀਤਾ ਸੀ ਔਰ ਪਹਿਲੇ ਫਸਟ ਅਟੈਂਪਟ ਦੇ ਵਿੱਚ ਹੀ ਇਹਨਾਂ ਦਾ ਵੀਜ਼ਾ ਲੱਗਾ। ਸੋ ਤੁਸੀਂ ਵੀ ਆਪਣੇ ਸੁਪਨੇ ਵੈਸਟਰਨ ਪਾਥ ਦੇ ਨਾਲ ਪੂਰੇ ਕਰ ਸਕਦੇ ਹੋ, ਕਿਉਂਕਿ ਦਾ ਨੇਮ ਆਫ ਕੁਆਲਿਟੀ ਵੈਸਟਰਨ ਪਾਥ ਇੱਕ ਅੱਛੇ ਡਾਕੂਮੈਂਟ ਔਰ ਅੱਛੇ ਪਲਾਨ ਦੇ ਨਾਲ ਤੁਹਾਡਾ ਕੈਨੇਡਾ, ਆਸਟ੍ਰੇਲੀਆ, ਯੂਕੇ, ਯੂਐਸ ਹਰ ਇੱਕ ਕੰਟਰੀ ਦਾ ਵੀਜ਼ਾ ਲੈ ਰਿਹਾ। ਸੋ ਦੇਰ ਕਿਸ ਗੱਲ ਦੀ ਜੀ, ਅੱਜ ਹੀ ਮਿਲੋ ਵੈਸਟਰਨ ਪਾਥ ਦੇ ਹੈੱਡ ਆਫਿਸ ਹੁਸ਼ਿਆਰਪੁਰ।